ਮਹਾਨਗਰ ਕੀਰਤਨ ਜਿਹੜਾ ਬਟਾਲੇ ਦੀ ਧਰਤੀ ਤੇ ਪਹੁੰਚਿਆ ਇਹ ਉਸ ਸਥਾਨ ਤੋਂ ਚੱਲਿਆ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਏ ਨੇ ਗੁਰਦਰਾ ਧੋਬੜੀ ਸਾਹਿਬ ਆ ਸੰਤੋਵ 21 ਅਗਸਤ ਨੂੰ ਇਹ ਨਗਰ ਕੀਰਤਨ ਆਰੰਭ ਹੋਇਆ ਸੀ ਜਿਸ ਦਾ ਸਾਰਾ ਸਜਾਰੂ ਪ੍ਰਬੰਧ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਦੇ ਗੁਰੂ ਰੂਪ ਗੁਰੂ ਦੀਆਂ ਸਾਂਗੀਆਂ ਨਵਾਦੀਆਂ ਨਾਨਕ ਨਾਮ ਲੈਵਾ ਸਕਦਾ ਨੇ ਕੀਤਾ ਹੈ ਇਹ 32 ਸਥਾਨਾਂ ਨੂੰ ਕਵਰ ਕਰਕੇ ਪੰਜਾਬ ਦੀ ਧਰਤੀ ਤੇ ਪਹੁੰਚਿਆ ਸੀ ਤੇ ਅੱਜ ਸਵੇਰੇ ਗੁਰਦਰਾ ਬੁਰਜ ਸਾਹਿਬ ਧਾਰਿਵਾਰ ਤੋਂ ਆਰੰਭ ਹੋ ਕੇ ਬਟਾਲੇ ਦੀ ਧਰਤੀ ਤੇ ਆਇਆ ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਸਹਿਬਾਨ ਕਰ ਰਹੇ ਨੇ ਔਰ ਧੰਗ ਗੁਰੂ ਗ੍ਰੰਥ ਸਾਹਿਬ ਦੀ ਛਾਤਰ ਛਾਇਆ ਇਹ ਉਸ ਮਹਾਨ ਗੁਰੂ ਤੇਗ বাহাদুর ਸਾਹਿਬ ਤੇ ਉਹਨਾਂ ਦੇ ਪਿਆਰੇ ਤਿੰਨ ਗੁਰਸਿੱਖ ਭਾਈ ਮਤੀਦਾਸ ਭਾਈ ਸਦੀਦਾਸ ਤੇ ਭਾਈ ਪਿਆਲਾ ਜੀ ਦਾ 350 ਸਾਲਾ ਸ਼ਹੀਦੀ ਸ਼ਤਾਦੀ ਨੂੰ ਸਮਰਪਿਤ ਨਗਰਗੀਤ ਨੇ ਜਿਸ ਗੁਰੂ ਨੇ ਹਿੰਦ ਦੀ ਖਾਤਰ ਆਪਾ ਕੁਰਬਾਨ ਕੀਤਾ ਐ ਐਸਾ ਕੋਈ ਪਗੰਬਰ ਐਸਾ ਕੋਈ અવਤਾਰ ਨਹੀਂ ਜਿਹਦੇ ਸੀਸ ਦਾ ਸੰਸਕਾਰ ਕਿਤੇ ਹੋਇਆ ਹੋਵੇ ਤੁਹਾਡਾ ਸੰਸਕਾਰ ਕਿਤੇ ਹੋਇਆ ਹੋਵੇ ਇਹ ਪਗੰਬਰ ਤੇ અવਤਾਰ ਗੁਰੂ ਦੇਹ ਮਹਾਦਰਸ਼ਾ ਸੱਚੇ ਪਾਤਸ਼ਾਹ ਦੇ ਜਿਨਾਂ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਔਰ ਤੁਹਾਡਾ ਸੰਸਕਾਰ ਦਿੱਲੀ ਦੀ ਧਰਤੀ ਤੇ ਹੋਇਆ ਜਿੱਥੇ ਅੱਜ ਕੱਲ ਗੁਰਦੁਆਰਾ ਰਕਾਬगंज ਸਾਹਿਬ ਹੈ ਜਿੱਥੇ ਗੁਰੂ ਸਾਹਿਬ ਨੂੰ ਤੇ ਗੁਰੂ ਦੇ ਪਿਆਰੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਗੁਰੂ ਸਾਹਿਬ ਦੀ ਸਰੀਰ ਨਾਲੋਂ ਸੀਸ ਨੂੰ ਅਲੱਗ ਕੀਤਾ ਗਿਆ ਉਸ ਸਥਾਨ ਤੇ ਅੱਜ ਗੁਰਦੁਆਰਾ ਸੀਸਕੰਨ ਸਾਹਿਬ ਚਾਦਰੀ ਚੌਂ ਦਿੱਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਐਸੇ ਮੇਰੇ ਰਕਾਬगंज ਗੁਰਦੁਆਰਾ ਜਿੱਥੇ ਗੁਰੂ ਸਾਹਿਬ ਦੇ ਧਾੜ ਦਾ ਸੰਸਕਾਰ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀਸ ਮੈਲ ਗੁਰਦੁਆ ਜਿੱਥੇ ਗੁਰੂ ਸਾਹਿਬ ਤੇ ਸੀਸ ਦਾ ਸੰਸਕਾਰ ਹੋਇਆ ਇੱਕ ਨਵਾਂ ਇਨਕਲਾਬ ਆਇਆ ਜਦੋਂ ਗੋਵਿੰਦ ਰਾਏ ਜੀ ਨੇ ਫਿਰ ਸ਼ਮਸ਼ੀਰ ਕੱਢ ਕੇ ਗੱਲ ਕਹੀ ਮੇਰਾ ਖਾਲਸਾ ਲੋਕ ਕੇ ਕੋ ਰਵੇ ਇਹ ਸਾਹਮਣੇ ਆਵੇਗਾ ਇਹਨੂੰ ਮੈਂ ਪ੍ਰਗਟ ਕਰਾਂਗਾ ਵਾਹ ਪ੍ਰਗਟ ਹੋ ਮਰਦਾ ਕੰਮੜਾ ਫਿਰ ਆਮ ਇਕੱਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਵਰਚਿਆ ਐਸਾ ਇੱਕ ਪੰਥ ਖਾਲਸਾ ਸਾਜਿਆ ਐਸਾ ਇੱਕ ਅੰਧਰੁਰਾ ਸੁਨਿਆਰਾ ਸ਼ੇਰਾ ਦਿੱਤਾ ਗਲਗੀਤਰ ਪਾਸ਼ਾ ਨੇ ਗੋਬਿੰਦ ਰਾਹੀ ਜੀ ਉਹਨਾਂ ਦਾ ਨਾਂ ਸੀ ਉਸ ਵੇਲੇ ਪੰਜ ਪਿਆਰੇ ਸਾਧਕੇ ਤੇ ਆਪ 50 ਕੋਲ ਅਮਰਤ ਦੀ ਦਾਤ ਮੰਗੀ ਅਸੀਂ ਅੱਜ ਧਰਮ ਛੱਡਣ ਇਸ ਕਰਕੇ ਛੱਡਨੇ ਆ 2000 ਰੁਪਏ ਕਿਹੜੇ ਫੀਸ ਵੀ ਦੇਤਾ ਕਿਸੇ ਦੇ ਕੋਠੇ ਦੇ ਬਾਹਲੇ ਦੇ ਕੋਈ ਮੁਕਾੜ ਬਣਾਤਾ ਤੇ ਲਾਰੇ ਲਾ ਕੇ ਝੂਠ ਮਾਰ ਕੇ ਆਪਾਂ ਧਰਮ ਤਬਦੀਲ ਕਰੀ ਜਾਂਦੇ ਆ ਪਰ ਉਸ ਵੇਲੇ ਗੁਰੂ ਇਹ ਗੁਰੂ ਗੋਬਿੰਦ ਸਿੰਘ ਸਾਡੇ ਬਾਦਸ਼ਾਹ ਨੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਲਈ ਕੌਮ ਨਾਲ ਇਹ ਵਾਦਾ ਕੀਤਾ ਪੰਜ ਪਿਆਰਿਆਂ ਨਾਲ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦੇ ਮੈਂ ਆਪਣਾ ਸਰਬੰਸੀ ਕਰਵਾ ਲਿਆ ਫਿਰ ਉਹ ਕੀਤਾ ਚਮਕੌਰ ਦੀ ਗੜੀ ਸਰਹੰਦੀਆਂ ਦਵਾਰਾਂ ਗਵਾਣੇ ਉਹ ਅੱਜ ਨਰਾਰਾ ਪੰਥੇ ਗੁਰਦੇਵ ਬਹਾਦਰ ਸਾਹਿਬ ਦੀ ਸ਼ਹਾਦਤ ਜਿੱਦੋਂ ਸਿੱਖੀ ਨਿਕਲੀ ਉਦੋਂ ਇਹ ਮਾਨ ਨਾਲ ਗੱਲ ਕੈ ਸਕਦੇ ਹਿੰਦੂ ਧਰਮ ਨੂੰ ਬਚਾਉਣਾ ਹਿੰਦੂ ਧਰਮ ਦਾ ਜਨੂ ਹੇ ਬਹਾਦਰ ਸਾਹਿਬ ਦੀ ਸ਼ਹਾਦਤ ਵਿੱਚੋਂ ਇਹ ਸਾਰਾ ਕੁਝ بچਿਆ ਮੈਂ ਸਾਰੀਆਂ ਸੰਗਤਾਂ ਜਿਹੜੀਆਂ ਬਟਾਲੇ ਵਿੱਚੋਂ ਨਗਰ ਕੀਰਨ ਦਾ ਸਵਾਗਤ ਕਰ ਰਿਹਾ ਮੈਂ ਉਹਨਾਂ ਦਾ ਆਪਣੇ ਵੱਲੋਂ ਆਪਣੇ ਪ੍ਰਧਾਨ ਸ਼੍ਰੋਮੀ ਗੁਰਦਰਾ ਪ੍ਰਬੰਧਕ ਕਮੇਟੀ ਸੂਚੇ ਸੰਤ ਸਮਾਜ ਇੱਥੇ ਜਿਹੜੇ ਨਿਹੰਗ ਸਿੰਘ ਜਿਹੜੇ ਬੰਦਿਆ ਕਾਰਸੇ ਵਾਲੇ ਮਾਨਪੁਰਖ ਤੇ ਸਾਰੇ ਹੀ ਸ਼ਹਿਰ ਦੇ ਬਤਨ ਦੇ ਉਹਨਾਂ ਵੱਲੋਂ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ